सुबह हो चुकी है, बज गए 8 और रूप नीचे देख रही फोन। मम्मा बना रहे हैं आज मूंगी मसरी की दाल। देख सकते हो आप, कुकर रख रखा है और इधर मम्मा प्याज काट रही है और टमाटर काट रही है। और देखो, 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 ये क्या हो रहा है?
पानी निकल गया है भैया, बंद कर दो इसको।
कितना मस्त लग रहा है फ्रेंड्स।
ये पानी निकल गया, फालतू है क्या होना ना।
अच्छा लग रहा है ना फ्रेंड्स? ये तो सारा येलो कर दिया, कलर ही चेंज हो गया इसका। इसके लिए फ्रेंड्स लाइक कर दो।
ये सारा गैस भी खराब कर दिया इसने तो मेरा।
और ये क्या बना मगी रात में? राजमा।
ਰਾਜਮਾ ਭਿਓਏ हैं।
देख सकते हो, मेरी मम्मा की फेवरेट सब्जी फ्रेंड्स है राजमा, है ना?
मुझे बहुत पसंद है राजमा। और फिलहाल ਮੈਂ ਤੜਕੇ ਵਾਸਤੇ ਨਾ ਪਿਆਜ਼ ਪੂਜ ਕੱਟ ਰਹੀ ਹਾਂ। ਮੈਂ ਪਹਿਲਾਂ ਸਲਾਹ ਨਹੀਂ ਤੀ ਕਿ ਮੈਂ ਸਬਜ਼ੀ ਦਾਲ ਬਣਾਵਾਂ, ਫਿਰ ਮੈਂ ਸੋਚਿਆ ਵੀ ਚਲੋ ਦੁਪਹਿਰ ਨੂੰ ਕੁਛ ਨਹੀਂ ਹੈ ਖਾਣ ਨੂੰ, ਵੀ ਚਲੋ ਆਪਾਂ ਦਾਲ ਬਣਾ ਲਈਏ। ਮੈਂ ਬਣਾਈ ਹੈ ਜੀ ਮੂੰਗੀ ਮਸਰੀ की दाल और फिलहाल ਸਾਰੀ ਉਬਲ ਗਈ ਆ, ਗੈਸ ਔਨ ਕਰਾਂ ਦੁਬਾਰਾ।
और फ्रेंड्स, हमें मूंगी मसूरी की दाल अच्छी नहीं लगती तो हम खाएंगे कुछ और।
नहीं बेटा, बहुत टेस्टी बनी है।
हम कुछ और खाएंगे क्योंकि हमें ये अच्छी नहीं लगती, हम सब्जी नहीं खाते ना। और फ्रेंड्स, जिसने मम्मा का चैनल सब्सक्राइब नहीं किया, जल्दी से कर देना।
हाँ, ਫੁੱਲ ਵਾਚ ਕਰਿਆ ਕਰੋ, ਸਕਿਪ ਨਾ ਕਰਿਆ ਕਰੋ।
हाँ जी।
ਪੂਰਾ ਦੇਖਿਆ ਕਰੋ ਵੀਡੀਓ ਨੂੰ।
मैंने अपनी मर्सिडीज खड़ा दी है इधर, 4 करोड़ की गाड़ी है, ऐसा थोड़ी है। इसे हमने धूप से इधर खड़ा दिया, मम्मा ने इधर खड़ाया था।
ਪੂਰੀ ਕੇਅਰ ਕਰ ਰਿਹਾ ਬੰਦਾ ਆਪਣੀ ਸਾਈਕਲ ਕੀ।
मम्मा, आप चलाइयो।
ਸਾਈਕਲ ਧੁੱਪ ਮਾਈ ਬਣਾਣੀ ਹੈ।
चलाइयो।
ਮੈਂ ਨਹੀਂ ਚਲਾਉਂਦੀ, ਮੈਂ ਤੇ ਗਿਰ ਗਈ ਥੀ, ਮੇਰੀ ਹੱਥ ਲੱਤਾਂ ਹੀ ਨਹੀਂ ਪੂਰੀਆਂ ਆਂਦੀਆਂ।
मम्मी छोटी रह गई।
ਲੱਤਾਂ ਹੀ ਨਹੀਂ ਆਂਦੀਆਂ ਮੇਰੀ ਇਹਨਾਂ ਤੱਕ। ਮੈਂ ਚਲਾਈ ਉੱਧਰ ਗਿਰ ਗਈ ਜਾ ਕੇ ਪਰ।
हमें साइकिल, हमें साइकिल ठीक है वो।
अब नहीं चलाऊंगी।
चोट मार दी मेरी साइकिल वा।
हाँ, अब नहीं चलाऊंगी। ਚਲੋ ਜੀ, ਦਾਲ ਨੂੰ ਲਾ ਦਈਏ ਆਪਾਂ ਤੜਕੇ। ਤੋ ਲੋ ਜੀ ਫਰੈਂਡਸ, ਕੰਮ ਧੰਦਾ ਫਿਨਿਸ਼ ਹੈ ਆਪਣਾ ਸਾਰਾ ਸਵੇਰ ਦਾ, ਰੋਟੀ ਪਾਣੀ। ਤੇ ਅੱਜ ਮੈਂ ਲੇਟ ਹੋ ਗਈ ਕਿਉਂਕਿ ਅੱਜ ਮੈਂ ਧੋਈ ਤੀ ਕਣਕ, ਕਿਉਂਕਿ ਆਟਾ ਖਤਮ ਹੋ ਗਿਆ, ਕਣਕ ਵੀ ਜ਼ਰੂਰੀ ਹੈ ਧੋਣੀ, ਹਨਾ। ਔਰ ਬੱਚੇ ਮੇਰੇ ਪੜ੍ਹ ਰਹੇ ਆ ਜੀ, ਕਿਉਂਕਿ ਹਲੇ ਸਕੂਲ ਦਾ ਕੰਮ, ਹੋਮਵਰਕ ਅੱਜ ਮਿਲਣਾ ਆ, ਸ਼ਾਮ ਤੱਕ ਹੋਮਵਰਕ ਆ ਜਾਊਗਾ, ਛੁੱਟੀਆਂ ਦਾ ਕੰਮ ਬੱਚਿਆਂ ਨੂੰ। ਫਿਲਹਾਲ ਹਲੇ ਐਕਸਟਰਾ ਕੰਮ ਕਰ ਰਹੇ ਆ, ਮਤਲਬ ਬੱਚੇ ਭੁੱਲ ਨਾ ਜਾਣ, ਇਸ ਕਰਕੇ ਮੈਂ ਕੰਮ ਦੇ ਰੱਖਿਆ ਹੈ। ਤਾਂ ਬੱਚੇ ਕੋਈ ਕੰਮ ਨਹੀਂ ਨਾ ਭੁੱਲਦੇ ਹੈਗੇ, ਇਸ ਕਰਕੇ ਬੱਚੇ ਕਰਨ ਲੱਗੇ ਹੋਏ ਆ। ਰੂਪੈਂਜਲ ਨੂੰ ਨਾ ਬਬਜੋਤ ਡਿਕਟੇਸ਼ਨ ਬੋਲ ਰਹੀ ਹੈ, ਡਿਕਟੇਸ਼ਨ 10 ਸ਼ਬਦ ਹਿੰਦੀ ਕੇ, 10 ਸ਼ਬਦ ਪੰਜਾਬੀ ਕੇ ਔਰ 10 ਸ਼ਬਦ ਇੰਗਲਿਸ਼ ਕੇ। ਇਹ ਡਿਕਟੇਸ਼ਨ ਬੋਲ ਦਿੰਦੇ ਆ ਅਸੀਂ ਰੂਪੈਂਜਲ ਨੂੰ, ਜੇ ਕੋਈ ਕੰਮ ਨਹੀਂ ਨਾ ਹੁੰਦਾ। ਕਈ ਵਾਰ ਅਸੀਂ ਡਿਕਟੇਸ਼ਨ ਦੇ ਡੇਲੀ ਸ਼ਬਦ ਲਿਖਾਉਂਦੇ ਆ, ਇਸ ਨਾਲ ਨਾ ਬੱਚਾ ਭੁੱਲਦਾ ਨਹੀਂ ਹੈਗਾ। ਕੋਈ ਵੀ ਸ਼ਬਦ ਬੋਲ ਦੋ, ਜਿਵੇਂ ਗਮਲਾ ਲਿਖੋ, ਟਮਾਟਰ ਲਿਖੋ, ਪੂਜਾ ਲਿਖੋ ਤੇ ਆਪਣਾ ਕੁਛ ਵੀ ਸ਼ਬਦ ਜਿਵੇਂ ਹੁੰਦੇ ਆ, ਗੋਭੀ ਲਿਖੋ, ਕੋਈ ਡੇਲੀ ਯੂਜ਼ ਵਾਲੀ ਚੀਜ਼ਾਂ ਲਿਖਵਾ ਦਿਓ ਬੱਚੇ ਨੂੰ, ਬੱਚਾ ਭੁੱਲਦਾ ਨਹੀਂ ਹੈਗਾ, ਕਾਫੀ ਹੱਦ ਤੱਕ ਬੱਚੇ ਕੇ ਯਾਦ ਰਹਿੰਦਾ ਹੈ। ਤੇ ਮੈਂ ਰੂਪੈਂਜਲ ਨੂੰ ਉੱਦਾਂ ਹੀ ਕਰਦੀ ਹੁੰਦੀ ਆ। ਤੇ ਮੈਂ ਧੋਈ ਤੀ ਕਣਕ, ਜੋ ਕਿ ਸਾਹਮਣੇ ਸੁੱਕਣੀ ਪਾਈ ਹੋਈ ਆ, ਤੇ ਅੱਜ ਧੋਈ ਹੈ। ਧੁੱਪ ਬਹੁਤ ਤੇਜ਼ ਹੈ। ਅੱਜ ਗੱਡੀ ਨਹੀਂ ਨਾ ਹੈ ਵਿਹੜੇ 'ਚ, ਗੱਡੀ ਨਹੀਂ ਹੈ, ਗੱਡੀ ਚਲੀ ਗਈ, ਭਵਜੋਤ ਕੇ ਪਾਪਾ ਲੈ ਗਏ ਆ, ਕੋਰਟ ਗਏ ਆ। ਔਰ ਫਿਲਹਾਲ ਮੇਰੀ ਕਣਕ ਉਰੀ ਸੁੱਕ ਜਾਣੀ ਹੈ। ਧੁੱਪ ਬਹੁਤ ਤੇਜ਼ ਹੈ, ਜਿਹੜੇ ਹਿਸਾਬ ਨਾਲ ਕਣਕ ਪਈ ਹੈ, ਬਹੁਤ ਤੇਜ਼ ਧੁੱਪ ਹੈ, ਸੁੱਕ ਜਾਣੀ ਹੈ ਜੀ ਉਰੀ, ਹੈ ਨਾ। ਔਰ ਫਾਈਨਲੀ ਟਾਈਮ ਹੋ ਗਿਆ ਜੀ ਸਾਡੇ ਕੋਲ। ਇੱਧਰ ਮੱਛੀਆਂ ਦੇਖੋ, ਕੋਰਨਰ ਕਿੰਨਾ ਸਾਫ਼ ਹੈ, ਹਨਾ? ਐਕੁਆਰੀਅਮ ਸਾਫ਼ ਹੈ ਪੂਰੀ ਤਰ੍ਹਾਂ। ਹੁਣ ਬੜੀ ਮੱਛੀਆਂ ਨਹੀਂ ਪਾਣੀਆਂ ਵਿੱਚ, ਛੋਟੀਆਂ ਹੀ ਠੀਕ ਹੈ। ਬੜੀ ਨੇ ਨਾ ਸ਼ਾਰਕ ਮੱਛੀ ਤੇ ਅਟੈਕ ਕਰਤਿਆ ਤਾਂ ਹੁਣ ਇਹੀ ਠੀਕ ਹੈ, ਛੋਟੀਆਂ ਹੀ। ਤੇ ਰੂਪੈਂਜਲ ਲਿਖ ਰਹੀ ਹੈ ਡਿਕਟੇਸ਼ਨ। ਹੈਲੋ ਬੇਟਾ, ਚਮਚਮ, ਹਲ, ਬੇਟੀ, ठीक है। और लकड़ी, लकड़ी लिख रही है। करना है आपको दीदी को बुला के। लो, प्लेट भी पहला आ गई। दीदी क्या बना रही है? दीदी क्या बना रही है? अच्छा, मैगी बन रही है। लाइट तो लगा लेंदा बेटा। तो यहाँ पे बन रही है मैगी, जो कि ਛੁੱਟੀਆਂ ਪੈ ਗਈਆਂ, ਬੱਚਿਆਂ ਨੇ ਕੁਛ ਨਾ ਕੁਛ ਖਾਣਾ। ਹਾਂ, ਹੁਣ ਕਿੱਥੇ ਚੜ੍ਹ ਗਿਆ ਤੂੰ? ਉਰੇ ਸਿਲੰਡਰ ਕੇ ਉੱਪਰ ਕਾਹਤੇ ਚੜ੍ਹਿਆ ਹੋਇਆ ਹੈ? ਹੈਂ? ਇਹ ਪੁੱਠੇ ਕੰਮ, ਸਿਲੰਡਰ ਉੱਡ ਜਾਣਾ, ਭਰਿਆ ਵਾ ਸਿਲੰਡਰ ਹੈ, ਨਾਲੇ ਤੂੰ ਉੱਡ ਜਾਏਗੀ ਉੱਪਰ।
मुझे अच्छा लगता है।
ਕਮਾਲ ਹੈ ਪੁੱਤ, ਸਿਲੰਡਰ ਕੇ ਉੱਪਰ ਬੈਠਣਾ ਤੈਨੂੰ ਅੱਛਾ ਲੱਗਾ ਹੈ? ਕਮਾਲ ਬੰਦਾ ਹੈ, ਸਿਲੰਡਰ ਕੇ ਉੱਪਰ ਬੈਠਣਾ ਵਧੀਆ। ਪੁੱਤ, ਕੁਰਸੀ ਕੇ ਉੱਪਰ ਬੈਠ ਜੇ ਬੈਠਣਾ, ਬੈੱਡ ਕੇ ਉੱਪਰ ਬੈਠ, सिलेंडर के ऊपर भी कोई बैठने की चीज़ है? हैं? ये कैसा बंदा है, अजीबो गरीब इंसान है ये कैसा? ਤੇ ਉਧਰ ਚੱਲ ਰਹੀ ਹੈ ਮੈਗੀ ਬੰਦੇ ਕੀ।
और फ्रेंड्स, मैंने थोड़ा सा ज़्यादा पानी डाला है क्योंकि फ्रेंड्स, मेरे को पानी वाली मैगी बहुत अच्छी लगती है।
ਇੱਕ ਪੋਚਾ ਲਿਆਵਾਂ ਮੈਂ, ਹਨਾ, ਗੈਸ ਕੇ ਉੱਪਰ ਮਾੜਾ ਜਿਹਾ ਗਿਰ ਗਿਆ।
नहीं।
ਉਹ ਬਲੈਕ ਬਲੈਕ ਜਿਹਾ ਪਿਆ ਤਾਰ ਹੈ ਉਸ ਪਰ, ਤਾਰ ਪਰ ਹੋ ਜਾਏਗਾ ਨਾ। ਪਾਪਾ ਨੂੰ ਫੋਨ ਕਰਾਂ ਮੈਂ, ਪੁੱਛਾਂ ਕਿੰਨੇ ਵਜੇ ਆਏਂਗੇ। तो बंदा ले आया मैगी। कम कम बेबी कम। क्या हुआ?
हाँ?
ਖਾਓ ਖਾਓ। ਆਏ ਨਹੀਂ, ਚਮਚ ਮੁੜ ਜਾਣਾ ਪੁੱਤ, ਆਰਾਮ ਤੇ ਖਾ।
कोई चीज ਦੱਸੋ।
ਆਰਾਮ ਤੇ ਖਾ। क्या चीज़? सावधान इंडिया? और क्या? ਫਰੈਂਡਸ, ਜਸਟ ਬਾਤ, ਬਾਹਰ ਗਰਮੀ ਬਹੁਤ ਹੈ ਔਰ ਮੈਂ ਪਈ ਹਾਂ ਆਪਣੇ ਕਮਰੇ 'ਚ। ਇੰਨੀ ਗਰਮੀ ਹੈ ਨਾ, ਧੁੱਪ ਤੇਜ਼ ਹੈ, ਬਾਹਰ ਨਿਕਲਦਾ ਨਹੀਂ ਹੈ, ਮਤਲਬ ਨਿਕਲਿਆ ਨਹੀਂ ਜਾ ਰਿਹਾ ਹੈਗਾ। ਬਸ ਹੁਣ ਮੈਂ ਕਣਕ ਧੋਈ ਤੀ, ਕਣਕ ਦੇ ਵਿੱਚ ਹੱਥ ਫੇਰ ਕੇ ਆਣਾ ਥੋੜਾ ਜਿਹਾ, ਫਿਰ ਅੰਦਰ ਆ ਜਾਣਾ। इधर बंदे की यम्मी यम्मी मैगी है, जो कि बहुत यम्मी लग रही है बंदे ਨੂੰ। यम्मी है दीदी, खिला। तुझे पसंद है मैगी? खा लो, खा लो।
बहुत पसंद है।
खा लो।
जी, फाइनली भवजोत के पापा भी आ गए। जोत कणक के ऊपर चढ़ गई और भवजोत के पापा भी आ गए हैं। फिलहाल मैं पड़ के सो गई थी, सो गई थी मैं, हुण उठी हैं। तो थोड़ी देर मैं सो गई थी, जस्ट हुणी उठी हैं और जब देखा भवजोत के पापा आ गए और मैं गेट खोल्या, जोत ने फटाफट जाके, जोत ने गेट खोल्या फटाफट जाके। फिर टिफिन तो लेके ही नहीं गए थे आज, टिफिन नहीं लेके गए थे।
देखा मेरे पापा, मेरी नवी साइकिल वास्ते क्या ले गए?
ओ चीजियां, ये पापा नू नहीं मिलने का डोलू?
Thank you.
Dolu?
पापा, thank you.
ये क्या है?
नहीं पता नहीं नींबू पानी क्या है। जोत ने बनाया था नींबू पानी, मन्ने तो पता नहीं कद बनाया उन्ने। नींबू बनाया था, नींबू पानी।
ये थोड़ा सा बनाया था।
है, ये मुझे मिली है चॉकलेट।
साइकिल की घंटी।
क्या?
साइकिल की बेल।
ये क्या? बेल ले ली? अच्छा, बेल आ गई।
फिर मैं तू ही नहीं लिया।
मेरी आ गई चॉकलेट। चाय ठहर के पीनी है कि बना के ले आऊँ हुणी?
आयु क्या पापा?
ये चॉकलेट।
बेल होनी है जी। ओ, चॉकलेट भी मिली है, वाओ। चॉकलेट भी मिली है।
क्यों मुस्ता? इसਨੂੰ ਚੱਕ ਕੇ ਚਾਰਜ ਲਾ ਲਓ, ਇਤਨਾ ਨਾਨੇ ਕੀ ਸਕੂਟਰੀ ਲਾਵਾਂ।
क्या चीज है?
बेल।
अच्छा, बेल है, चार्जिंग वाली बेल है, सेल्लां वाली नहीं हैगी। दो दो, मेरी एक, इतनी नाइंसाफी, मन्नू एक रूप।
इधर देखो, इसमें पता क्या, जितना इसमें लगा लो कहीं भी, पूरा तो यो लग जाएगा। और ना यो है जेह्ड़ी तार है इसकी, इसਨੂੰ पीछे रख लो, यो बटन है जमा, जितना घंटी बजानी।
बज गई घंटी।
देखो, लाइट भी बालू। Hello friends.
ਆਏ ਅੱਖਾਂ ਵਾ ਨਾਲ ਆ। ਤਾਂ ਨਿੰਬੂ ਪਾਣੀ ਕਿੰਨਾ ਕੁ ਬਣਾਇਆ ਤਾ? ਨਿੰਬੂ ਪਾਣੀ ਕਿੰਨਾ ਕੁ ਬਣਾਇਆ ਤਾ?
ਇੱਕ ਗਲਾਸ।
ਇੱਕ ਗਲਾਸ ਤਾਂ। ਪਾਪਾ ਨੂੰ ਪਾਣੀ ਤਾਂ ਦੇ ਦਿਓ ਕੋਈ।
ਦੇ ਦੇ। ए, ए, ਛੱਡ।
ਨੀਂਬੂ ਪਾਣੀ ਤਾਂ ਦੇ ਦਿਆ ਤਾ।
ਉਹ ਇੱਕ ਘੁੱਟ ਪਿਲਾਈ ਇਹਦੇ ਨਾਲ, ਇੱਕ ਘੁੱਟ ਮਾ ਢਿੱਡ ਹੀ ਭਰ ਗਈ ਪਾਪਾ ਕੀ। ਪਤਾ ਪਾਪਾ ਨੇ ਤਾਂ ਗਲਾਸ ਭਰ ਕੇ ਪੀਣਾ ਹੈ। ਦੇਖ ਲੈ ਕਈ ਜੀ ਹੈ।
ਬਣਾ ਲੈ ਨੰਬਰ ਆਪਣੇ। ਗਾਇਸ, ਨੰਬਰ। ए, उसਨੂੰ ਹੋਰ ਤਾਂ ਭਰ ਲੈ।
ਲੋ ਜੀ, ਪੈ ਗਈ ਲੜਾਈ, ਪਾਪਾ ਨੂੰ ਪਾਣੀ ਦੇ ਰਹੀ ਹਾਂ, ਮੈਂ ਦੇਣੀ, ਮੈਂ ਦੇਣਾ। तो जस्ट ਮੈਂ ਆਈ ਹਾਂ ਚਾਹ ਬਣਾਉਣ, ਕਿਉਂਕਿ 4 ਵੱਜ ਚੁੱਕੇ हैं और ਬੱਚਿਆਂ ਦਾ ਹੋਲੀਡੇ ਹੋਮਵਰਕ ਵੀ ਆ ਗਿਆ ਔਰ ਮੈਡਮ ਨੇ ਕਿਹਾ ਹੋਲੀਡੇ ਹੋਮਵਰਕ ਸੈਪਰੇਟ ਕਾਪੀ ਤੇ ਕਰਨਾ, ਯਾਨੀ ਕਿ ਅਲੱਗ ਕਾਪੀ ਤੇ ਕਰਨਾ ਹੈ, ਹਨਾ। ਔਰ ਬੱਚਿਆਂ ਦਾ ਕੰਮ ਵੀ ਆ ਗਿਆ। ਮੈਂ ਕਿਹਾ ਚਲੋ ਕੱਲ੍ਹ ਤੇ ਬੈਠ ਜਾਓ, ਬੱਚਿਆਂ ਨੂੰ ਕਿਹਾ ਵੀ ਚਲੋ ਅੱਜ ਦਾ ਦਿਨ ਹੋਰ ਰੈਸਟ ਕਰੋ, ਹਨਾ। ਔਰ ਭਵਜੋਤ ਕੇ ਪਾਪਾ ਜਸਟ ਹੁਣੀ ਆਏ हैं ਔਰ ਆ ਕੇ ਆਪਣਾ ਅੰਦਰ ਏਸੀ ਲੱਗਿਆ ਹੋਇਆ, ਅੰਦਰ ਬੈਠੇ हैं, ਲੇਕਿਨ ਮੈਂ ਦੂਜੇ ਕਮਰੇ 'ਚ ਹਾਂ ਬਾਹਰ।
ਕਿਉਂਕਿ ਗਰਮੀ ਵੀ ਬਹੁਤ ਹੈ, ਦਿਨ ਪਰ ਦਿਨ ਗਰਮੀ ਵੱਧਦੀ ਜਾ ਰਹੀ ਹੈ। ਆਪਣੇ ਘਰਾਂ ਸੇਫ ਰਹੋ ਤੁਸੀਂ। ਤੇ ਛੁੱਟੀਆਂ 'ਚ ਵੀ ਕਿਤੇ ਜਾਣਾ ਹੈ ਨਾ ਅਗਰ, ਤਾਂ ਸ਼ਾਮ ਟਾਈਮ ਜਾਓ, ਯਾਨੀ ਠੰਡੇ ਮੌਸਮ ਦੇ ਵਿੱਚ, ਹਨਾ, ਘੁੰਮਣ ਫਿਰਨ ਜਾਣਾ ਹੈ, ਅਦਰਵਾਈਜ਼ ਨਹੀਂ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ। ਤੇ ਚਲੋ ਜੀ, ਬਣਾਨੀ ਆ ਚਾਹ ਮੈਂ ਤੇ ਕਰਦੇ ਆ ਵਲੌਗ the and. Full watch ਕਰਿਆ ਕਰੋ, ਸਕਿਪ ਨਾ ਕਰਿਆ ਕਰੋ। ਔਰ ਬੱਚਿਆਂ ਨੂੰ ਘਰ ਰਹਿ ਕੇ ਭੁੱਖ ਵੀ ਬਹੁਤ ਲੱਗਣੀ ਆ। ਹੁਣ ਇੱਧਰ ਭਿਓਏ ਤੇ ਮੈਂ ਰਾਜਮਾ ਸਵੇਰੇ, ਦੇਖਦੇ ਆ ਕਿਆ ਬਣਾਈਏ, ਰਾਜਮਾ ਜਾਂ ਫਿਰ ਦਾਲ ਬਣਾਈ ਤੀ ਮੈਂ ਸਵੇਰੇ, ਦਾਲ ਵੀ ਬਚ ਜੂਗੀ। ਅਗਰ ਬਚ ਗਈ ਦਾਲ ਤਾਂ ਕੁਝ ਵੀ ਨਹੀਂ ਬਣਾਉਂਦੀ ਮੈਂ, ਅਗਰ ਨਾ ਬਚੀ ਤਾਂ ਮੈਨੂੰ ਰਾਜਮਾ ਬਣਾਉਣੇ ਪੈਣੇ ਆ, ਹਨਾ। ਤੇ ਚਲੋ ਜੀ, ਆਪਾਂ ਬਣਾਈਏ ਚਾਹ। ਮੈਂ ਆਈ ਹਾਂ ਰਸੋਈ 'ਚ, ਕਮਰੇ 'ਚੋਂ ਨਿਕਲ ਕੇ ਆਈ ਹਾਂ ਤੇ ਫਿਰ ਆਪਾਂ ਕਮਰੇ 'ਚ ਜਾਂਦੇ ਹਾਂ। 6 ਵਜੇ ਬਾਹਰ ਨਿਕਲੂੰਗੇ, ਅਦਰਵਾਈਜ਼ ਨਹੀਂ ਨਿਕਲਦੇ ਬਈ, ਗਰਮੀ ਬਹੁਤ ਹੈ, ਹਨਾ। ਤੇ ਕੇਅਰ ਕਰੋ ਜੀ ਆਪਣੀ ਸਾਰੇ ਜਣੇ। ਬਾਏ ਜੀ, ਟੇਕ ਕੇਅਰ। ਔਰ ਫੁੱਲ ਵਾਚ ਕਰਿਆ ਕਰੋ ਮੇਰੀ ਵੀਡੀਓ ਨੂੰ, ਪੂਰੀ ਦੇਖਿਆ ਕਰੋ ਐਂਡ ਤੱਕ, ਹਨਾ। ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ ਜੇ ਤੁਸੀਂ ਮੇਰਾ ਚੈਨਲ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ। ਬਾਏ ਜੀ, ਟੇਕ ਕੇਅਰ।